ਮੈਨੂੰ ਮੁੰਡਾ ਮਾਨਾਂ ਦਾ। ਨਹੀਂ ਤੇਰੇ ਵਰਗੇ ਹੋਏ ਅੱਜ ਵੀ ਮੰਗਦੇ ਖੈਰਾਂ ਨੂੰ। ਉਂਗਲੀ ਉੱਤੇ ਦਾਗ ਤੈਂ ਲੜੇ ਸਾਡੇ ਛੱਲੇ ਦਾ। ਮੁੰਦਰੀ ਦਾ ਮੈਂ ਸੁਣਿਆ ਨਾਪ ਤੂੰ ਦੇਗੀ ਗੈਰਾਂ ਨੂੰ। ਉਂਗਲੀ ਉੱਤੇ ਦਾਗ ਤੈਂ ਲੜੇ ਸਾਡੇ ਛੱਲੇ ਦਾ। ਮੁੰਦਰੀ ਦਾ ਮੈਂ ਸੁਣਿਆ ਨਾਪ ਤੂੰ ਦੇਗੀ ਗੈਰਾਂ ਨੂੰ। ਕਉ ਸ਼ਰਬਤ ਵਰਗਾ ਇਸ਼ਕ ਤੂੰ ਸਾਰਾ ਡੋਲ ਕੇ ਰੱਖਤਾ ਨੀ। ਸਿਉਣੇ ਵਰਗਾ ਮੁੰਡਾ ਕੁੜੀਏ ਰੋਲ ਕੇ ਰੱਖਤਾ ਨੀ। ਲਾਈ ਤੂੰ ਯਾਰੀ ਦੱਸ ਖਾਂ ਮੈਨੂੰ ਕੀ ਸੋਚ ਕੇ ਨੀ। ਤੇ ਪੱਬ ਤੂੰ ਚੱਕਣ ਲਾਤਾ ਮੁੰਡਾ ਬੋਚ ਬੋਚ ਕੇ ਨੀ। ਜਿੱਥੇ ਮਿਲਦੀ ਆ ਕੇ ਸਭ ਥਾਵਾਂ ਛੱਡੀਆਂ ਮੈਂ। ਜਿੱਥੇ ਮਿਲਦੀ ਆ ਕੇ ਸਭ ਥਾਵਾਂ ਛੱਡੀਆਂ ਮੈਂ। ਨਕਸ਼ੇ ਤੋਂ ਹੀ ਢਾਹ ਤੈਲੜੇ ਤੇਰੇ ਸ਼ਹਿਰਾਂ ਨੂੰ। ਉਂਗਲੀ ਉੱਤੇ ਦਾਗ।